ਪੈਸੇ ਇਕੱਠਾ ਕਰ ਲਾਲਚ ਦੀ।
ਹੈਂ?
ਦਿੱਲੀਓਂ ਕਦੋਂ ਦੇ ਆਏ?
ਮੈਨੂੰ ਤਾਂ 2-3 ਦਿਨ ਹੋਏ ਆ। ਇੱਥੇ ਦਿੱਲੀ ਨਹੀਂ ਹੁੰਦੇ, ਖਨੌਰੀ ਬਾਰਡਰ। ਹਾਂ, ਇੱਕ ਧਰਨਾ ਚੱਲ ਰਿਹਾ ਖਨੌਰੀ ਬਾਰਡਰ ਤੇ ਤੇ ਇੱਕ ਸਿੰਘੂ ਬਾਰਡਰ। ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਨੂੰ ਪਤਾ ਹੈ ਕਿ ਸਾਡੀ ਨਾਮਧਾਰੀ ਕੂਕਿਆਂ ਵਾਲੇ ਕੇਸ ਦੇ ਵਿੱਚ ਗੁਰਦੁਆਰਾ ਜੁਡੀਸ਼ੀਅਲ ਕੋਰਟ 'ਚ ਤਰੀਕ ਸੀ, ਜਿਸ ਦੇ ਸਬੰਧ ਵਿੱਚ ਆਪਾਂ ਸਾਰੇ ਇਕੱਤਰ ਹੋਏ ਹਾਂ। ਔਰ ਜੋ ਇਹ ਮਸਲਾ ਹੈ, ਇਹਦੇ ਸਬੰਧ ਵਿੱਚ ਪਹਿਲਾਂ ਮੇਰੀ ਗੱਲਬਾਤ ਆਪ ਜੀ ਨਾਲ ਹੋ ਚੁੱਕੀ ਹੈ, ਜਿਸ ਕਰਕੇ ਅਸੀਂ ਇਹ ਕੇਸ ਕੀਤਾ ਹੈ। ਹੁਣ ਅਦਾਲਤ ਵਿੱਚ ਤਰੀਕ ਸੀ ਤੇ ਮੈਂ ਅੰਦਰ ਗਿਆ, ਮੇਰੇ ਵਕੀਲ ਸਾਹਿਬ ਵੀ ਸਨ, ਸਰਦਾਰ ਮਨਿੰਦਰ ਸਿੰਘ ਜੀ ਰੰਧਾਵਾ, ਤੇ ਉੱਥੇ ਗੱਲਬਾਤ ਹੋਈ ਅਦਾਲਤ ਵਿੱਚ। ਉਹ ਕਹਿੰਦੇ ਜੀ ਅਸੀਂ ਕੀ ਕਰ ਸਕਦੇ ਹਾਂ, ਸਾਡੇ ਅੱਗੇ ਧਰਨਾ ਕਿਉਂ ਆ? ਮੈਂ ਜਵਾਬ ਦਿੱਤਾ ਵੀ ਸਾਡੀ ਜਦੋਂ ਸ਼੍ਰੋਮਣੀ ਕਮੇਟੀ ਨੇ ਗੱਲ ਨਹੀਂ ਸੁਣੀ, ਨਾ ਪੁਲਿਸ ਗੱਲ ਸੁਣੇ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੁਣੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਨੇ ਉਹਨਾਂ ਦੀ ਵੀ ਪਾਲਣਾ ਨਹੀਂ ਕਰਦੀ, ਤੇ ਫੇਰ ਅਸੀਂ ਤੁਹਾਡੇ ਅਦਾਲਤ ਕੋਲ ਆਏ ਹਾਂ। ਤੇ ਜੇ ਅਦਾਲਤ ਵੀ ਕੋਈ ਕਾਰਵਾਈ ਨਹੀਂ ਕਰੇਗੀ ਤੇ ਫਿਰ ਅਸੀਂ ਕੀ ਕਰਾਂਗੇ? ਫਿਰ ਉਹਨਾਂ ਨੂੰ ਪੜ੍ਹ ਕੇ ਸੁਣਾਇਆ ਕਿ ਤੁਹਾਡੇ ਜਿਹੜਾ ਹੈ, ਜਿਹੜਾ ਇੱਥੋਂ ਦਾ ਅਦਾਲਤ ਨੂੰ ਚਲਾ ਰਿਹਾ ਜਿਹੜਾ ਤੁਹਾਡਾ ਕਲਰਕ ਹੈ, ਉਹਦੇ ਬਿਆਨਾਂ ਦੇ ਬਿਹਾਫ ਦੇ ਉੱਤੇ ਪੁਲਿਸ ਨੇ ਜਿਹੜਾ ਸਾਡੀ ਦਰਖਾਸਤ ਆ ਉਹ ਖਾਰਜ ਕਰਤੀ ਹੈ। ਜੀ ਫਿਰ ਤੁਸੀਂ ਕੇਸ ਵਾਪਸ ਲੈ ਲਓ। ਮੈਂ ਕੇਸ ਵਾਪਸ ਕਿਉਂ ਲਈਏ? ਤੁਸੀਂ ਪਰਚਾ ਦਰਜ ਕਰਾਓ। ਇਹ ਸਾਡੇ ਕੋਲ ਪਾਵਰ ਨਹੀਂ। ਵੇਖੋ, ਅਦਾਲਤ ਕਹਿ ਰਹੀ ਹੈ ਸਾਡੇ ਕੋਲ ਪਾਵਰ ਨਹੀਂ। ਤੇ ਮੈਂ ਇਹ ਗੱਲ ਕਹੀ ਆ ਵੀ ਅਸੀਂ ਜੋ ਤੁਹਾਡੇ ਕੋਲੋਂ ਪਟੀਸ਼ਨ 'ਚ ਮੰਗ ਕੀਤੀ ਆ ਕਿ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂ ਤੇ ਪੁਲਿਸ ਪਰਚਾ ਦਰਜ ਕਰਾਓ, ਜੇ ਪੁਲਿਸ ਪਰਚਾ ਦਰਜ ਨਹੀਂ ਕਰਾਉਂਦੀ ਸ਼੍ਰੋਮਣੀ ਕਮੇਟੀ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਕਾਰਜਕਾਰਨੀ ਆ ਉਹਦੇ ਕੰਮ ਤੇ ਰੋਕ ਲਾਓ, ਕਿਉਂਕਿ ਅਸੀਂ ਪਟੀਸ਼ਨ 'ਚ ਇਹਨਾਂ ਕੋਲੋਂ ਮੰਗ ਕੀਤੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਬਣਦੀ ਜ਼ਿੰਮੇਵਾਰੀ ਨਹੀਂ ਨਿਭਾਈ, ਜਿਸ ਕਰਕੇ ਉਹਨਾਂ ਤੋਂ ਆਪਣੀ ਜ਼ਿੰਮੇਵਾਰੀ ਉਹਨਾਂ ਨੂੰ ਅਹਿਸਾਸ ਕਰਾਇਆ ਜਾਏ, ਪੁਲਿਸ ਪਰਚਾ ਦਰਜ ਕਰਾਇਆ ਜਾਏ ਕੂਕਿਆਂ ਦੇ ਖਿਲਾਫ, ਜੇ ਨਹੀਂ ਕਰਦੇ ਤਾਂ ਉਹਨਾਂ ਦੇ ਕੰਮ ਤੇ ਰੋਕ ਲਾਈ ਜਾਏ। ਹੁਣ ਇਸ ਗੱਲ ਦੇ ਉੱਤੇ ਆਏ ਨੇ, ਇੱਥੋਂ ਤੱਕ ਵੀ ਜੱਜ ਨੇ ਕਹਿ ਦਿੱਤਾ, ਮੈਨੂੰ ਹੈਰਾਨਗੀ ਹੋਈ ਆ ਅੱਜ ਅਦਾਲਤ ਵਿੱਚ ਜਾ ਕੇ, ਵੈਸੇ ਪਹਿਲਾਂ ਹੀ ਆ, ਕਹਿੰਦਾ ਜੀ ਤੁਸੀਂ ਸਾਡੇ ਅੱਗੇ ਧਰਨਾ ਕਿਉਂ ਲਾਇਆ? ਮੈਂ ਕਿਹਾ ਕੇਸ ਤੁਹਾਡੇ ਅੱਗੇ ਚੱਲਦਾ, ਤਾਂ ਧਰਨਾ ਤੁਹਾਡੇ ਅੱਗੇ ਲਾਇਆ ਕਿ ਤੁਸੀਂ ਇਨਸਾਫ ਦੇਣਾ ਹੈ, ਤੁਸੀਂ ਇਨਸਾਫ ਨਹੀਂ ਦੇ ਰਹੇ। ਫਿਰ ਕਹਿੰਦਾ ਫਿਰ ਤੁਸੀਂ ਇੱਕ ਦਿਨ ਕਿਉਂ ਲਾਉਂਦੇ ਹੋ? ਤੇ ਜੱਜ ਦਾ ਕੀ ਕਹਿਣਾ? ਕਹਿੰਦਾ ਰੋਜ਼ ਲਾਇਆ ਕਰੋ। ਇਹ ਹੁਣ ਤੁਸੀਂ ਵੇਖ ਲਓ, ਇਹ ਸਿੱਖ ਕੌਮ ਨੂੰ ਇੱਕ ਕਿਸਮ ਦਾ ਚੈਲੰਜ ਹੈ ਜੱਜਾਂ ਵੱਲੋਂ ਵੀ। ਇਹ ਅੰਦਰ ਗੱਲ ਹੋਈ ਹੈ। ਮੈਂ ਕਿਹਾ ਜੱਜ ਸਾਹਿਬ, ਇਹ ਤੁਹਾਡੇ ਮੂੰਹ ਤੋਂ ਗੱਲ ਸ਼ੋਭਾ ਨਹੀਂ ਦਿੰਦੀ, ਤੁਸੀਂ ਚੈਲੰਜ ਕਰ ਰਹੇ ਹੋ ਸਾਨੂੰ ਭਈ ਤੁਸੀਂ ਰੋਜ਼ ਧਰਨਾ ਇੱਥੇ ਲਾਇਆ ਕਰੋ। ਕੀ ਇਹ ਤੁਹਾਡੇ ਮੂੰਹੋਂ ਗੱਲ ਫੱਬਦੀ ਹੈ?
ਹੁਣ ਮੈਂ ਕੌਮ ਨੂੰ ਇੱਕੋ ਇੱਕ ਬੇਨਤੀ ਕਰਨੀ ਚਾਹੁੰਦਾ ਭਈ ਨਾ ਤਾਂ ਇਨਸਾਫ ਪੁਲਿਸ ਕੋਲੋਂ, ਨਾ ਕਿਸੇ ਸਰਕਾਰ ਕੋਲੋਂ, ਨਾ ਸ਼੍ਰੋਮਣੀ ਕਮੇਟੀ ਕੋਲੋਂ। ਜਥੇਦਾਰ ਨੇ ਆਦੇਸ਼ ਜਾਰੀ ਕੀਤਾ, ਨਾ ਉਹ ਆਪਣੇ ਆਦੇਸ਼ਾਂ ਦੀ ਪਾਲਣਾ ਕਰਵਾ ਸਕਦਾ ਹੈ ਤੇ ਨਾ ਹੀ ਪੁਲਿਸ ਕੋਈ ਕਾਰਵਾਈ ਕਰ ਰਹੀ ਆ। ਹੁਣ ਤੁਸੀਂ ਇੱਥੇ ਮੀਟਿੰਗ ਕਰਕੇ ਤੇ ਅਗਲੀ ਕਾਰਵਾਈ ਵਾਸਤੇ ਆਪਾਂ ਕੀ ਕਰਨਾ ਹੈ, ਮੈਂ ਅੰਦਰ ਦੀ ਗੱਲ ਤੁਹਾਨੂੰ ਦਿੱਤੀ ਆ ਦੱਸ ਵੀ ਉੱਥੇ ਆਹ ਗੱਲ ਹੋਈ ਆ ਵੀ ਆਪਾਂ ਤਰੀਕ ਤੇ ਧਰਨਾ ਤੇ ਅਗਲੀ ਤਰੀਕ ਜਿਹੜੀ ਆ ਉਹ 16/5 ਪਈ ਆ। ਕੁਝ ਕਾਗਜ਼ੀ, ਕੁਝ ਫਾਰਮੈਲਟੀਆਂ ਨੇ ਅਦਾਲਤ ਦੀਆਂ, ਉਹ ਵੀ ਕਰਨੀਆਂ ਜ਼ਰੂਰੀ ਨੇ। ਸਾਡੇ ਵੱਲੋਂ ਕੁਝ ਗਵਾਹ ਜਿਹੜੇ ਨੇ ਉਹ ਪੇਸ਼ ਕਰਨੇ ਬਣਦੇ ਨੇ। ਵੈਸੇ ਜ਼ਰੂਰਤ ਨਹੀਂ ਸੀ, ਪਰ ਫਿਰ ਵੀ ਜਿਹੜੀ ਕੋਈ ਕਾਰਵਾਈ ਕਰਨੀ ਬਣਦੀ ਆ ਉਹ ਮੈਂ ਆਪਣੇ ਵਕੀਲ ਸਾਹਿਬ ਨਾਲ ਰਾਏ ਕਰਕੇ ਤੁਹਾਨੂੰ ਦੱਸ ਦੇਣਾ। ਤੇ ਉਸ ਤੋਂ ਬਾਅਦ ਅੱਗੇ ਆਪਾਂ ਕੀ ਕਰਨਾ ਹੈ, ਇਹ ਮੈਂ ਤੁਹਾਨੂੰ ਅਦਾਲਤ ਦੀ ਕਾਰਵਾਈ ਦੱਸ ਦਿੱਤੀ ਆ ਭਈ ਆਪਾਂ ਇੱਥੇ ਅਗਲੀ ਕਾਰਵਾਈ ਕਿਸ ਤਰ੍ਹਾਂ ਕਰਨੀ ਆ। ਪਰ ਮੈਂ ਇਹ ਤੁਹਾਨੂੰ ਦੱਸ ਦਿੰਦਾ ਜੇ ਭਈ ਇਹ ਹੁਣ ਗੱਲੀਂ ਬਾਤੀਂ ਕੁਛ ਨਹੀਂ ਹੋਣਾ। ਜਿਹੜੀ ਇਹ ਅਦਾਲਤ ਆ, ਮੈਂ ਉਹਨਾਂ ਨੂੰ ਕਹਿ ਤਾ ਵੀ ਸਾਡਾ ਤਾਂ ਇਨਸਾਫ ਅਸੀਂ ਇੱਥੋਂ ਲੈਣਾ, ਧਰਨੇ ਇੱਥੇ ਲੱਗਣ। ਇਹ ਗੱਲ ਉਹਨਾਂ ਨੂੰ ਅੰਦਰ ਕਹਿ ਤੀ ਆ। ਧਰਨੇ ਕਿਸ ਤਰ੍ਹਾਂ ਲਾਉਣੇ ਨੇ, ਰੋਜ਼ ਲਾਉਣੇ ਆ, ਤਰੀਕ ਤੇ ਲਾਉਣਾ, ਇਹ ਹੁਣ ਤੁਸੀਂ ਵੇਖ ਲਓ। ਜੱਜ ਨੇ ਤੇ ਗੱਲ ਕਹਿ ਤੀ ਜੇ ਤੇ ਫਿਰ ਤੁਸੀਂ ਰੋਜ਼ ਲਾਓ। ਹੁਣ ਜੇ ਰੋਜ਼ ਧਰਨਾ ਲਾਉਣਾ ਤਾਂ ਵਿਚਾਰ ਕਰ ਲਓ, ਤੇ ਜੇ ਤਰੀਕ ਤੇ ਲਾਉਣਾ ਤਾਂ ਵਿਚਾਰ ਕਰ ਲਓ, ਤੇ ਜੇ ਕੋਈ ਹੋਰ ਪ੍ਰੋਗਰਾਮ ਉਲੀਕਣਾ ਤੇ ਤਾਂ ਵੇਖ ਲਓ। ਇਹ ਹੁਣ ਤੁਹਾਡੀ ਮਰਜ਼ੀ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਸਰਸਾ ਸਾਹਿਬ, ਗੱਲ ਉੱਥੇ ਹੋਈ ਸੀ, ਜਥੇਦਾਰ ਨੇ ਗੱਲ ਤੇ ਉਹ ਗੱਲ ਤੁਸੀਂ ਤਾਂ ਮੈਂ ਬੋਲੋ ਤੋਂ ਤੁਹਾਡੇ ਵੱਲੋਂ ਕੇਸ ਸੀ, ਮੈਂ ਨਹੀਂ ਕੇਸ ਵਿੱਚ ਮੈਂ ਸਮਝਿਆ ਗੱਲ ਕਰਦੇ ਉੱਥੇ, ਉਹ ਤੇ ਮੈਂ ਨਹੀਂ ਗੱਲ ਕਰ
ਉੱਥੇ ਪਤਾ ਕੀ ਗੱਲ ਹੈ? ਕਿਉਂਕਿ ਉਹ ਤੁਹਾਨੂੰ ਕੋਈ ਬੋਲ ਜਾਂਦੇ, ਫਿਰ ਵਿਗੜਨਾ ਸੀ ਸਾਡਾ ਕੰਮ।
ਆਦੇਸ਼ ਕੀਤਾ ਸੀ 328 ਸਰੂਪਾਂ ਦਾ।
ਹਾਂ।
ਪਰਚਾ ਕਰਨ ਲਈ।
ਹਾਂ।
ਸ਼੍ਰੋਮਣੀ ਕਮੇਟੀ ਨੇ ਮੀਟਿੰਗ ਕਰ ਲਈ, ਲੌਂਗੋਵਾਲ ਨੇ ਇੰਨੇ ਬੰਦਿਆਂ ਤੇ ਪਰਚਾ ਦਰਜ ਕੀਤਾ ਜੀ, ਇਹਨਾਂ ਬੰਦਿਆਂ ਨੂੰ ਡਿਸਚਾਰਜ ਕੀਤਾ ਜਾਊਗਾ, ਇਹਨਾਂ ਬੰਦਿਆਂ ਨੂੰ ਸਸਪੈਂਡ ਕੀਤਾ ਜਾਊਗਾ। ਸਾਰਿਆਂ ਨੇ ਚੈਨਲਾਂ ਤੇ ਵੇਖੀ, ਜਦੋਂ ਉਹ ਕਹਿ ਰਿਹਾ ਸੀ ਵੀ ਸ਼੍ਰੋਮਣੀ ਕਮੇਟੀ ਦਫ਼ਤਰ ਤੇ ਧਰਨਾ ਲਾਓ, ਉੱਥੇ ਲਾਉਣਾ ਤੇ ਆਪਣੇ ਸਮੁੰਦਰੀ ਹਾਲ ਅੱਗੇ ਦਫ਼ਤਰ ਤੋਂ ਹੈ ਨਾ, ਦੇਖਿਆ ਸਮੁੰਦਰੀ ਹਾਲ ਆ, ਉੱਥੇ ਫਿਰ ਡਾਂਗਾਂ ਹੀ ਪੈਣਗੀਆਂ ਤੇ ਲੱਤਾਂ ਬਾਹਾਂ ਟੁੱਟਣਗੀਆਂ ਕੌਮ ਦੀਆਂ, ਮੈਂ ਕਲੀਅਰ ਦੱਸ ਦਿਆਂ। ਉਹਨਾਂ ਨੂੰ ਜਾ ਕੇ ਇਸ ਮਸਲੇ ਤੁਹਾਨੂੰ ਪੰਜ ਬੰਦੇ, 10 ਬੰਦੇ ਟਾਈਮ ਲੈ ਕੇ ਧਾਮੀ ਨੂੰ ਇੱਕ ਵਾਰੀ ਦੁਬਾਰਾ ਮਿਲ ਲੈਣਾ ਚਾਹੀਦਾ। 10-20 ਬੰਦੇ ਕਿੰਨੇ ਵੀ ਕਿਹੜੇ ਚੰਗੇ ਸਮਝੇ ਦੇ ਨਾਲ ਜਾਇਓ, ਆਪਣੇ ਅੰਮ੍ਰਿਤਸਰ ਲੈ ਜਾਓ, ਕਿੰਨੀ ਤੁਹਾਡੀ ਲੈ ਜਾਣਾ ਚੰਗੇ ਆ, 10 ਹੋਣ, 20 ਹੋਣ, ਟਾਈਮ ਲੈ ਲਓ, ਮੰਗ ਪੱਤਰ ਕਾਨੂੰਨ ਦੇ ਦਾਇਰੇ 'ਚ ਇਹਨਾਂ ਸਾਰੀਆਂ ਹਵਾਲਾ ਦੇ ਦਿਓ। ਦੇ ਕੇ ਦੁਬਾਰਾ ਤੁਸੀਂ ਆਹ ਗੱਲ ਕੀਤੀ ਸੀ, ਆਹ ਕਿਹੜੇ ਆਪ ਲਿਖਿਆ, ਉਹ ਮੈਂ ਸਭ ਹੈਗਾ ਆਪਣੇ ਕੋਲ। ਆਹ ਤੁਹਾਡੇ ਵੱਲੋਂ ਆਰਡਰ ਹੋਇਆ, ਜਥੇਦਾਰ ਵੱਲੋਂ।